ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather by Saminder ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਤੁਹਾਡੇ ਸਾਹਮਣੇ। 2, 3, 4 ਅਤੇ 5 ਮਈ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਇਹਨਾਂ 4 ਦਿਨਾਂ ਵਿੱਚ ਕੀ ਹਾਲਾਤ ਨੇ, ਕੀ ਅਲਰਟ ਜਾਰੀ ਹੋਏ ਨੇ ਮੌਸਮ ਵਿਭਾਗ ਵੱਲੋਂ ਤੇ ਸਿਸਟਮ ਕਿਵੇਂ ਦੇ ਬਣੇ ਹੋਏ ਨੇ, ਬੱਦਲਵਾਈ ਸਿਸਟਮ ਕਿਵੇਂ ਦਾ ਹੈ, ਹਨੇਰੀ ਕਿਵੇਂ ਦੀ ਚੱਲੇਗੀ ਅਤੇ ਨਾਲ ਦੀ ਨਾਲ ਮੀਂਹ ਦੀ ਉਮੀਦ ਕਿਹੜੇ-ਕਿਹੜੇ ਇਲਾਕੇ ਵਿੱਚ ਹੈ, ਸਾਰੀ ਜਾਣਕਾਰੀ ਇਸ ਵੀਡੀਓ ਦੇ ਰਾਹੀਂ ਸਾਂਝੀ ਕਰਾਂਗੇ। ਸੈਟਲਾਈਟ ਇਮੇਜ ਦੇਖਾਂਗੇ ਤੇ ਨਾਲ ਦੀ ਨਾਲ ਦੇਖਾਂਗੇ ਕਿ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਜ਼ਿਆਦਾ ਹਾਲਾਤ ਜਿਹੜੇ ਮੀਂਹ ਦੇ ਨਾਲ ਖਰਾਬ ਹੋ ਸਕਦੇ ਨੇ। ਸਭ ਤੋਂ ਪਹਿਲਾਂ ਅਗਰ ਗੱਲ ਕੀਤੀ ਜਾਵੇ ਤਾਂ ਤਾਜ਼ਾ ਸੈਟਲਾਈਟ ਇਮੇਜ ਤੋਂ ਬਹੁਤ ਹੱਦ ਤੱਕ ਕਲੀਅਰ ਹੋ ਰਿਹਾ ਜਿਹੜੇ ਸਿਸਟਮ ਨੇ ਉਹ ਪਹਾੜੀ ਖੇਤਰਾਂ ਵਿੱਚ ਪਹੁੰਚ ਚੁੱਕੇ ਨੇ। ਇੱਕ ਬੈਲਟ ਬਣਦੀ ਹੋਈ ਦਿਖਾਈ ਦੇ ਰਹੀ ਹੈ ਸਿਸਟਮ ਦੀ, ਜੋ ਕਿ ਹੌਲੀ ਹੌਲੀ ਪੂਰਬੀ ਹਵਾ ਦੇ ਨਾਲ ਪੰਜਾਬ ਵੱਲ ਕੂਚ ਕਰੇਗਾ। ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ ਅਤੇ ਲਗਾਤਾਰ ਜਾਣਕਾਰੀਆਂ ਲੈ ਕੇ ਤੁਸੀਂ ਆਪਣੇ ਕਿੱਤੇ ਦੇ ਵਿੱਚ ਲਾਹੇਵੰਦ ਹੋ ਸਕੋ। ਗੱਲ ਕਰਾਂਗੇ ਤੇ ਸਿਸਟਮ ਲਗਾਤਾਰ ਪੰਜਾਬ ਵੱਲ ਕੂਚ ਕਰ ਰਹੇ ਨੇ। ਤੇਜ਼ ਹਵਾਵਾਂ ਅੱਜ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੀਆਂ ਤੇ ਬਾਅਦ ਦੁਪਹਿਰ ਯਾਨੀ ਕਿ ਸ਼ਾਮ ਦੇ ਵੇਲੇ ਪੰਜਾਬ ਦੇ ਬਹੁਤੇ ਇਲਾਕੇ ਵਿੱਚ ਸਾਨੂੰ ਮੀਂਹ ਦੀਆਂ ਘਟਨਾਵਾਂ ਦੇਖਣ ਨੂੰ ਮਿਲ ਸਕਦੀਆਂ ਨੇ, ਜੋ ਕਿ ਖਾਸ ਤੌਰ ਤੇ ਸ਼੍ਰੀ ਅਨੰਦਪੁਰ ਸਾਹਿਬ, ਨੰਗਲ, ਭਰਤਗੜ੍ਹ, ਰੂਪਨਗਰ ਦੇ ਇਲਾਕਿਆਂ ਵਿੱਚ ਸਾਨੂੰ ਇਹ ਸਿਸਟਮ ਅੱਜ ਦੁਪਹਿਰ ਤੋਂ ਬਾਅਦ ਦੇਖਣ ਨੂੰ ਮਿਲਣਗੇ। ਗੱਲ ਕਰਾਂਗੇ 2 ਤਰੀਕ ਤੋਂ ਲੈ ਕੇ 4 ਤਰੀਕ ਦੇ ਮੌਸਮ ਦੀ, ਤਾਂ ਅਲਰਟ ਮੌਸਮ ਵਿਭਾਗ ਵੱਲੋਂ ਜਾਰੀ ਕਰ ਦਿੱਤਾ ਗਿਆ। ਦੇਖ ਲੈਂਦੇ ਜੀ ਕੀ ਅਲਰਟ ਜਾਰੀ ਹੋਏ ਨੇ। ਮੌਸਮ ਵਿਭਾਗ ਦੇ ਤਾਜ਼ਾ ਅਲਰਟ ਤੁਹਾਡੇ ਸਕਰੀਨ ਦੇ ਉੱਪਰ ਹਨ, ਜਿਸ ਦੇ ਵਿੱਚ ਪੰਜਾਬ ਦੇ ਵਿੱਚ ਦਿਖਾਇਆ ਗਿਆ ਜੀ 1 ਤਰੀਕ ਤੋਂ ਲੈ ਕੇ 6 ਤਰੀਕ ਤੱਕ ਦੇ ਅਨੁਮਾਨ ਕਿਵੇਂ ਦੇ ਨੇ। ਸੌਰੀ, ਥੋੜ੍ਹੀ ਜਿਹੀ ਵੀਡੀਓ ਖਰਾਬ ਹੋ ਗਈ ਸੀ। ਅਨੁਮਾਨ ਦਿਖਾਏ ਗਏ ਨੇ, ਜਿਹਦੇ ਵਿੱਚ ਲਗਭਗ ਸਾਨੂੰ ਪਤਾ ਲੱਗ ਰਿਹਾ ਕਿ ਪੰਜਾਬ ਦੇ ਬਹੁਤੇ ਇਲਾਕਿਆਂ ਦੇ ਵਿਚਕਾਰ ਸਿਸਟਮ ਜਿਹੜਾ ਉਹ ਵਿਗੜਦਾ ਹੋਇਆ ਦਿਖਾਈ ਦੇ ਰਿਹਾ ਹੈ। ਅਗਰ ਗੱਲ ਕੀਤੀ ਜਾਵੇ ਦਿਨਾਂ ਦੇ ਹਿਸਾਬ ਨਾਲ ਤਾਂ 1 ਤਰੀਕ ਨੂੰ ਹਲਕਾ ਤੋਂ ਦਰਮਿਆਨਾ ਭਾਰੀ ਸਿਸਟਮ ਦਿਖਾਈ ਦੇ ਰਿਹਾ ਸੀ, ਜੋ ਕਿ ਫਿਲਹਾਲ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਤੇਜ਼ ਹਵਾ ਦੇ ਹਾਲਾਤ ਬਣੇ ਹੋਏ ਨੇ, ਹਨੇਰੀ ਦਾ ਮਾਹੌਲ ਬਣਿਆ ਹੋਇਆ ਹੈ ਤੇ ਸ਼ਾਮ ਦੇ ਵੇਲੇ ਪੰਜਾਬ ਦੇ ਬਹੁਤੇ ਇਲਾਕੇ ਵਿੱਚ ਮੀਂਹ ਦੇਖਣ ਨੂੰ ਮਿਲੇਗਾ। 2 ਤਰੀਕ ਤੋਂ ਲੈ ਕੇ ਆਪਾਂ 4-5 ਤਰੀਕ ਦੀ ਗੱਲ ਕੀਤੀ ਜਾਵੇ ਤਾਂ ਲਗਾਤਾਰ ਮੌਸਮ ਵਿਭਾਗ ਵੱਲੋਂ dust storm, thunder storm, lightning ਅਤੇ ਇਸ ਤਰੀਕੇ ਦੇ ਹਾਲਾਤਾਂ ਦੀ ਅਲਰਟ 3 ਤਰੀਕ, 4 ਤਰੀਕ, 5 ਤਰੀਕ, 6 ਤਰੀਕ ਤੱਕ, 6 ਮਈ ਤੱਕ ਬਣਦੇ ਹੋਏ ਦਿਖਾਈ ਦੇ ਰਹੇ ਨੇ, ਜਿਸ ਦੇ ਕਾਰਨ ਸਾਨੂੰ ਲਗਾਤਾਰ ਹੁਣ ਕਿਤੇ ਨਾ ਕਿਤੇ ਚਿੰਤਾ ਬਣੀ ਹੋਈ ਹੈ ਕਿ ਜਿਹੜੇ ਕਿਸਾਨ ਵੀਰਾਂ ਦੀ ਫਸਲ ਲੇਟ ਹੈ ਜਾਂ ਕਿਸਾਨ ਵੀਰਾਂ ਨੇ ਕੋਈ ਨਵੀਂ ਫਸਲ ਜਿਹੜੀ ਬੀਜਣੀ ਹੈ ਖੇਤਾਂ ਦੇ ਵਿੱਚ ਜਾਂ ਮੱਕੀ ਵਗੈਰਾ ਦਾ ਕੰਮ ਹੁਣ ਇਸ ਟਾਈਮ ਚੱਲ ਰਿਹਾ, ਸਪਰੇਹਾਂ ਵਗੈਰਾ ਕਰਨੀਆਂ ਨੇ, ਤਾਂ ਉਹਨਾਂ ਨੂੰ ਕਿਤੇ ਨਾ ਕਿਤੇ ਬਿਜਾਈ ਦੇ ਵਿੱਚ ਦਿੱਕਤ ਆ ਸਕਦੀ ਹੈ। ਕਿਤੇ ਨਾ ਕਿਤੇ ਉਹਨਾਂ ਨੂੰ ਅਸੀਂ ਕਹਾਂਗੇ ਇੰਤਜ਼ਾਰ ਕਰ ਲਓ। ਅਗਰ ਤੁਹਾਡੀ ਖੇਤ ਰੌਣੀ ਕਰ ਚੁੱਕੇ ਹੋ ਤੁਸੀਂ, ਜ਼ਿਆਦਾ ਹਜੇ ਖੇਤ ਗਿੱਲੇ ਨੇ ਤਾਂ ਨੁਕਸਾਨ ਹੋ ਸਕਦਾ ਹੈ, ਜਰਮੀਨੇਸ਼ਨ ਦੇ ਵਿੱਚ ਦਿੱਕਤ ਆ ਸਕਦੀ ਹੈ। ਅਗਰ ਤੁਸੀਂ ਸਪਰੇਹਾਂ ਵਗੈਰਾ ਕਰਨੀ ਹੈ ਆਪਣੇ ਮੱਕੀ ਦੀ ਫਸਲ ਨੂੰ, ਉਹਦੇ ਵਿੱਚ ਵੀ ਤੁਹਾਨੂੰ ਦਿੱਕਤ ਪਰੇਸ਼ਾਨੀ ਆਵੇਗੀ। ਹਨੇਰੀ ਚੱਲ ਰਹੀ ਹੈ, ਬਹੁਤੇ ਇਲਾਕਿਆਂ ਦੇ ਵਿਚਕਾਰ ਮੀਂਹ ਦੀ ਅਤੇ ਹਲਕੀ ਦਰਮਿਆਨੀ ਬੂੰਦਾਬਾਂਦੀ ਦੀ ਸੰਭਾਵਨਾ ਬਣ ਰਹੀ ਹੈ। ਅਤੇ ਨਾਲ ਦੀ ਨਾਲ ਜਿਹੜੇ ਕਣਕ ਦੇ ਕਿਸਾਨ ਵੀਰ ਲੇਟ ਹੋਏ ਨੇ, ਜਿਨ੍ਹਾਂ ਦੀ ਕਣਕ ਹਜੇ ਵੱਢਣ ਨੂੰ ਰਹਿ ਰਹੀਆਂ ਨੇ, ਆਖਰੀ ਪੜਾਅ ਦੇ ਉੱਪਰ ਫਸਲ ਚੱਲ ਰਹੀ ਹੈ, ਉਹ ਵੀ ਕਿਤੇ ਨਾ ਕਿਤੇ ਦੁਚਿੱਤੀ ਵਿੱਚ ਫਸੇ ਹੋਏ ਨੇ, ਕਿਉਂਕਿ ਸਿਸਟਮ ਜਿਹੜੇ ਨੇ ਉਹ ਕਿਤੇ ਨਾ ਕਿਤੇ ਸਾਥ ਨਹੀਂ ਦਿੰਦੇ ਦਿਖਾਈ ਦੇ ਰਹੇ ਆਉਂਦੇ 4-5 ਦਿਨਾਂ ਦੀ ਗੱਲ ਕੀਤੀ ਜਾਵੇ ਤਾਂ। ਪਰ ਫਿਲਹਾਲ ਸਿਸਟਮ ਕੋਈ ਬਹੁਤ ਭਾਰੇ ਵੀ ਨਹੀਂ ਹਨ, ਕਿਉਂਕਿ ਇਹ ਪ੍ਰੀ ਮੌਨਸੂਨ ਗਤੀਵਿਧੀਆਂ ਹੁੰਦੀਆਂ ਨੇ। ਬਾਅਦ ਦੁਪਹਿਰ ਅਚਾਨਕ ਗਰਜ ਚਮਕ ਅਤੇ ਮੀਂਹ ਦੇ ਹਾਲਾਤ ਬਣਦੇ ਨੇ, ਜੋ ਕਿ ਸਾਨੂੰ ਹੁਣ ਫਿਲਹਾਲ ਦਿਖਾਈ ਦੇ ਰਹੇ ਨੇ ਕਿ ਪੰਜਾਬ ਵਿੱਚ ਆਉਂਦੇ ਕੁਛ ਦਿਨ ਅਜਿਹੇ ਹੀ ਹਾਲਾਤ ਬਣੇ ਰਹਿਣਗੇ। ਬਾਕੀ ਅਜਿਹੀ ਜਾਣਕਾਰੀ ਲਗਾਤਾਰ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਹਾਂ, ਤਾਂ ਹੀ ਰਿਕੁਐਸਟ ਕਰਦੇ ਹਾਂ ਕਿ ਮੌਸਮ ਦੀ ਜਾਣਕਾਰੀ ਸਮੇਂ-ਸਮੇਂ ਸਿਰ ਲੈਂਦੇ ਰਹੇ ਕਰੋ, ਕਿਉਂਕਿ ਜਿਹੜੇ ਮੌਸਮ ਦੇ ਅਪਡੇਟ ਹੁੰਦੇ ਨੇ, ਇਹ ਸਮੇਂ-ਸਮੇਂ ਸਿਰ ਚੇਂਜ ਹੁੰਦੇ ਰਹਿੰਦੇ ਨੇ। ਇੱਕ ਦੋ ਦਿਨਾਂ ਦੇ ਵਿੱਚ ਬਹੁਤ ਲੰਬਾ ਵਕਫਾ ਪੈ ਜਾਂਦਾ ਹੈ। ਅਜਿਹੇ ਦੇ ਵਿਚਕਾਰ ਹਵਾ ਦੇ ਨਾਲ ਮੌਸਮ ਅੱਗੇ ਪਿੱਛੇ ਚਲੇ ਜਾਂਦੇ ਨੇ, ਜਿਸ ਦੇ ਨਾਲ ਬਹੁਤ ਹੱਦ ਤੱਕ ਪੰਜਾਬ ਦੇ ਵਿੱਚ ਜਿਹੜੀ ਮੌਸਮੀ ਬਦਲਾਅ ਹੈ, ਉਹ ਸਾਨੂੰ ਦੇਖਣ ਨੂੰ ਮਿਲਦੇ ਨੇ। ਬਾਕੀ ਅਸੀਂ ਤਾਂ ਹੀ ਰਿਕੁਐਸਟ ਕਰਦੇ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ, ਤਾਂ ਕਿ ਅਗਲੀ ਅਪਡੇਟ ਤੁਹਾਨੂੰ ਲਗਾਤਾਰ ਮਿਲਦੀ ਰਹੇ। ਹੁਣ ਅਗਰ ਗੱਲ ਕੀਤੀ ਜਾਵੇ ਤਾਂ ਮੌਸਮ ਜ਼ਿਆਦਾਤਰ ਠੀਕ ਹੈ, ਕੋਈ ਵੱਡੀ ਹਲਚਲ ਫਿਲਹਾਲ ਅੱਜ ਬਹੁਤੇ ਇਲਾਕੇ ਵਿੱਚ ਦੇਖਣ ਨੂੰ ਨਹੀਂ ਮਿਲੇਗੀ। ਪੰਜਾਬ ਦੇ ਵਿੱਚ ਫਾਜ਼ਿਲਕਾ, ਫਿਰੋਜ਼ਪੁਰ, ਮੁਕਤਸਰ, ਇਹਨਾਂ ਇਲਾਕਿਆਂ ਦੇ ਵਿਚਕਾਰ ਮੀਂਹ ਦੀ ਸੰਭਾਵਨਾਵਾਂ ਹੈ। ਰਾਤ ਦੇ ਸਮੇਂ ਥੋੜ੍ਹੀ ਬਹੁਤੀ ਸੰਭਾਵਨਾਵਾਂ ਸਾਨੂੰ ਸ਼੍ਰੀ ਅਨੰਦਪੁਰ ਸਾਹਿਬ, ਨੰਗਲ, ਭਰਤਗੜ੍ਹ, ਕੁਰਾਲੀ, ਮੋਹਾਲੀ, ਮੋਰਿੰਡਾ, ਚੰਡੀਗੜ੍ਹ, ਰੂਪਨਗਰ ਜ਼ਿਲ੍ਹੇ ਦਾ ਬਹੁਤਾ ਹਿੱਸਾ, ਥੋੜ੍ਹਾ ਬਹੁਤਾ ਬਲਾਚੌਰ ਦੇ ਨੇੜੇ ਤੇੜੇ ਦਾ ਹਿੱਸਾ, ਇਹਨਾਂ ਇਲਾਕਿਆਂ ਦੇ ਵਿਚਕਾਰ ਤੁਹਾਨੂੰ ਹਲਕੀ ਦਰਮਿਆਨੀ ਗਰਜ ਚਮਕ ਹੁੰਦੀ ਬਾਅਦ ਸ਼ਾਮ ਜਾਂ ਰਾਤ ਦੇ ਨੇੜੇ ਤੇੜੇ ਦੇਖਣ ਨੂੰ ਮਿਲੇਗੀ। ਬਾਕੀ 2 ਤਰੀਕ ਤੋਂ ਲੈ ਕੇ ਮੌਸਮ ਜਿਹੜਾ ਅਗਲੇ ਆਉਂਦੇ ਦਿਨਾਂ ਦਾ ਤੁਹਾਨੂੰ ਦੱਸ ਹੀ ਚੁੱਕੇ ਹਾਂ। ਅਗਲੀ ਅਪਡੇਟ ਜੋ ਵੀ ਹੋਵੇਗੀ, ਜਾਣਕਾਰੀ ਲੈ ਕੇ ਜਲਦ ਹਾਜ਼ਰ ਹੋਵਾਂਗੇ। ਧੰਨਵਾਦ।